ਵਕਤ ਦਾ ਬੇਲੀ ਹਰ ਕੋਈ ਬਣਦਾ, ਸ਼ਾਲਾ ਵਕਤ ਨਾ ਖਾਵੇ ਡੋਲੇ। ਸੱਜਣ ਬਣ ਦੁਸ਼ਮਣ ਬਹਿੰਦੇ ਨੇ, ਜਦੋਂ ਵਕਤ ਨੂੰ ਪੈਂਦੇ ਨੇ ਰੌਲੇ। ਤੇ ਜੇ ਵਕਤ ਸਲਾਮਤ ਹੋਵੇ ਤਾਂ ਮਾਹੀ, ਤਾਂ ਸੱਜਣ ਆਣ ਖਲੋਂਦੇ ਨੇ ਕੋਲੇ। ਗੁਲਾਮ ਫਰੀਦਾ ਸਦਾ ਵਕਤ ਨਹੀਂ ਰਹਿੰਦੇ, ਕਦੇ ਮਾਸਾਂ ਤੇ ਕਦੇ ਤੋਲੇ, ਕਦੇ ਮਾਸਾਂ ਤੇ ਕਦੇ ਤੋਲੇ। ਤੇ ਅਸੀਂ ਲੱਖ ਨਮਾਜ਼ਾਂ ਨੀਤੀਆਂ, ਅਸੀਂ ਸਜਦੇ ਕੀਤੇ ਲੱਖ, ਕਦੇ ਟਿੱਬਿਆਂ ਰੇਤਾਂ ਰੋਲੀਆਂ ਤੇ ਕਦੀ ਗਲੀਆਂ ਦੇ ਵਿੱਚ ਕੱਖ। ਅਸੀਂ ਪੱਖੋਂ ਵਿਛੜੇ ਡਾਰ ਤੋਂ, ਅਸੀਂ ਆਪਣੇ ਆਪ ਤੋਂ ਵੱਖ। ਤੇ ਅਸੀਂ ਵੇਖਿਆ ਦਿਲ ਮਖਲੂਕ ਦਾ, ਦਿਲ ਬੂਹੇ ਬੂਹੇ ਰੱਖ। ਤੇ ਅਸੀਂ ਡਾਢੇ ਔਖੇ ਸਾਹ ਲਈਏ, ਅਸੀਂ ਡਾਢੇ ਔਖੇ ਸਾਹ ਲਈਏ, ਸਾਡੇ ਸੀਨੇ ਦੇ ਵਿੱਚ ਕਿੱਲ। ਇੱਥੇ ਦਿਲਾਂ ਦੇ ਵਿੱਚ ਜ਼ਖਮ ਹੋਵਣ ਤੇ ਸਾਡੇ ਜ਼ਖਮਾਂ ਦੇ ਵਿੱਚ ਦਿਲ। ਤੇ ਕਦੀ ਆਪੇ ਪੱਟੀਆਂ ਬੰਨ੍ਹ ਲਈਏ, ਕਦੀ ਆਪੇ ਲਈਏ ਛਿੱਲ। ਉਹ ਦੱਸ ਫਰਤ ਸ਼ਾਹ ਅਸੀਂ ਕੀ ਕਰੀਏ, ਸਾਡਾ ਕੋਈ ਨਾ ਲਾਵੇ ਮੁੱਲ। ਅਸੀਂ ਨਾਜਾਂ ਪਲੇ ਮਾਪਿਆਂ ਦੇ, ਤੇ ਅੱਜ ਗਏ ਹਾਂ ਮਿੱਟੀ ਦੇ ਵਿੱਚ ਰੁੱਲ। ਇੰਜ ਹੰਝੂ ਸਾਡੀ ਅੱਖੀਆਂ ਚੋਂ ਜਿਵੇਂ ਮੋਗੇ ਜਾਵਣ ਖੁੱਲ। ਇੰਜ ਹਾਸੇ ਸਾਡੇ ਬੁੱਲ੍ਹਾਂ ਤੇ ਜਿਵੇਂ ਕਬਰਾਂ ਉੱਤੇ ਫੁੱਲ। ਇੰਜ ਹਾਸੇ ਸਾਡੇ ਬੁੱਲ੍ਹਾਂ ਤੇ ਜਿਵੇਂ ਕਬਰਾਂ ਉੱਤੇ ਫੁੱਲ। ਕਿ ਲਗਰਾਂ ਵਾਂਗੂੰ ਫੁੱਟ ਨੀ ਮਾਏ, ਕਬਰਾਂ ਵਿੱਚੋਂ ਉੱਠ ਨੀ ਮਾਏ। ਅੱਧੇ ਸਿਰ ਦੀ ਪੀੜ ਨਹੀਂ ਜਾਂਦੀ, ਫਿਰ ਇੱਕ ਵਾਰੀ ਘੁੱਟ ਨੀ ਮਾਏ। ਕਿ ਤੇਰੇ ਹੁੰਦਿਆਂ ਸਭ ਘਰ ਵਾਲੇ, ਤੇਰੇ ਹੁੰਦਿਆਂ ਸਭ ਘਰ ਵਾਲੇ ਰਹਿੰਦੇ ਸਨ ਇੱਕ ਮੁੱਠ ਨੀ ਮਾਏ। ਤੇ ਇਸ ਉਮਰੇ ਵੀ ਇੰਜ ਪਿਆ ਲੱਗੇ, ਚੁੰਗਣਾ ਵਾਂ ਪਿਆ ਠੁੱਠ ਨੂੰ ਮਾਏ। ਮੈਂ ਹਰਫਾਂ ਨਾਲ ਖੇਡਣ ਵਾਲਾ, ਦੁਨੀਆ ਏ ਹੱਥ ਛੁੱਟ ਨੀ ਮਾਏ।
ਤੇ ਡਾਢੇ ਵੱਢਣ ਵੱਢਣ ਫਿਰਦੇ, ਜੀਭ ਤੇ ਨਾਲੇ ਗੁੱਟ ਨੀ ਮਾਏ, ਕਿ ਲਗਰਾਂ ਵਾਂਗੂੰ ਫੁੱਟ ਨੀ ਮਾਏ, ਕਬਰਾਂ ਵਿੱਚੋਂ ਉੱਠ ਨੀ ਮਾਏ, ਕਬਰਾਂ ਵਿੱਚੋਂ ਉੱਠ ਨੀ ਮਾਏ। ਆ ਕਾਵਾਂ ਓਏ ਤੈਨੂੰ ਚੂਰੀਆਂ ਪਾਵਾਂ, ਕਦੀ ਸਾਡੇ ਵੀ ਬਹਿ ਬਨੇਰੇ, ਤੇ ਆ ਕੇ ਬੋਲ ਬਨੇਰੇ ਸਾਡੇ, ਸ਼ਾਇਦ ਆ ਜਾਵਨ ਸੱਜਣ ਮੇਰੇ। ਤੇ ਦੇ ਪੈਗਾਮ ਕੋਈ ਸੱਜਣਾ ਵਾਲਾ, ਤੇ ਮੈਂ ਸ਼ਗਨ ਮਨਾਵਾਂ ਤੇਰੇ। ਅੱਡੀਆਂ ਚੁੱਕ ਚੁੱਕ ਯਾਰ ਫਰੀਦਾ, ਰਾਹ ਤੱਕਦੀ ਮੈਂ ਸ਼ਾਮ ਸਵੇਰੇ, ਰਾਹ ਤੱਕਦੀ ਮੈਂ ਸ਼ਾਮ ਸਵੇਰੇ। ਮਰਨਾ ਮਰਨਾ ਹਰ ਕੋਈ ਆਖੇ, ਤੇ ਮੈਂ ਵੀ ਆਖਾਂ ਮਰਨਾ। ਜਿਸ ਮਰਨੇ ਵਿੱਚ ਯਾਰ ਨਾ ਰਾਜੀ, ਉਸ ਮਰਨੇ ਦਾ ਕੀ ਕਰਨਾ, ਉਸ ਮਰਨੇ ਦਾ ਕੀ ਕਰਨਾ। ਰੱਬਾ ਮੇਰੇ ਹਾਲ ਦਾ ਮਹਿਰਮ ਤੂੰ, ਅੰਦਰ ਤੂੰ ਬਾਹਰ ਤੂੰ, ਰੋਮ ਰੋਮ ਵਿੱਚ ਤੂੰ। ਰੱਬਾ ਮੇਰੇ ਹਾਲ ਦਾ ਮਹਿਰਮ ਤੂੰ। ਤੂੰ ਹੈ ਤਾਨਾ, ਤੂੰ ਹੈ ਬਾਨਾ, ਸਭ ਕੁਝ ਮੇਰਾ ਤੂੰ। ਕਹੈ ਹੁਸੈਨ ਫਕੀਰ ਨਿਮਾਣਾ, ਮੈਂ ਨਾਹੀ ਬਸ ਤੂੰ। ਰੱਬਾ ਮੇਰੇ ਹਾਲ ਦਾ ਮਹਿਰਮ ਤੂੰ, ਰੱਬਾ ਮੇਰੇ ਹਾਲ ਦਾ ਮਹਿਰਮ ਤੂੰ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।